ਕੇਂਦਰ ਸਰਕਾਰ ਵੱਲੋਂ ਹਿੱਟ ਐਂਡ ਰਨ ਸੰਬੰਧੀ ਬਣਾਏ ਨਵੇਂ ਕਾਨੂੰਨਾਂ ਖਿਲਾਫ ਹੁਸ਼ਿਆਰਪੁਰ 'ਚ ਇੱਕ ਵੱਡਾ ਪ੍ਰਦਰਸ਼ਨ ਕੀਤਾ ਗਿਆ। ਵੱਡੀ ਗਿਣਤੀ 'ਚ ਡਰਾਈਵਰ ਦੁਸਹਿਰਾ ਗਰਾਊਂਡ ਹੁਸ਼ਿਆਰਪੁਰ 'ਚ ਇਕੱਤਰ ਹੋਏ ਅਤੇ ਕੇਂਦਰ ਸਰਕਾਰ ਖਿਲਾਫ ਨਾਅਰੇਬਾਜ਼ੀ ਕਰਦੇ ਹੋਏ ਮਿਨੀ ਸਕੱਤਰੇਤ ਇਕੱਠੇ ਹੋਏ।
ਸਾਹਿਬ ਨਾਲ ਗੱਲ ਕਰ ਲਵਾਂ ਮੈਂ ਯਾਰ, ਆਪਾਂ ਕਦੇ ਪ੍ਰਧਾਨਗੀ ਇਹਨਾਂ ਨਾਲ ਠੀਕ ਹੈ, ਕੋਈ ਹੈਗਾ ਆ।
ਨਹੀਂ, ਕੋਈ ਗੱਲ ਹੈ, ਮੇਰੀ ਬੇਨਤੀ ਸੁਣੋ। ਇੰਤਜ਼ਾਮ ਇਹਨਾਂ ਨੇ ਸਾਰਾ ਕੀਤਾ ਡੈਮੋਕ੍ਰੇਟਿਵ ਢੰਗ ਦੇ ਡੈਮੋਕ੍ਰੇਟਿਵ ਢੰਗ ਦੇ ਮੇਰੀ ਬੇਨਤੀ ਸੁਣੋ, ਮੇਰੀ ਗੱਲ ਸੁਣੋ।
ਸਾਹਿਬ ਨਾਲ ਗੱਲ ਕਰ ਰਿਹਾ। ਨਾਲ। ਧੱਕੇ ਨਾਲ ਨਹੀਂ ਹੈਗਾ। 5 ਮਿੰਟ ਮੈਂ ਸਾਹਿਬ ਨਾਲ ਗੱਲ ਕਰ ਰਿਹਾ ਵਾਂ।
ਮੇਰੀ ਅੱਛਾ, ਸਾਹਿਬ ਨਾਲ ਗੱਲ ਕਰਕੇ ਇਹ ਡੈਮੋਨਸਟ੍ਰੇਸ਼ਨ ਅਸੀਂ ਬੰਦ ਕਰ ਦਿਆਂਗੇ ਫਿਰ?
ਫਿਰ ਬੰਦ ਹੋਊਗਾ ਜੇ ਕਹਿਣਗੇ ਵੀ ਬੰਦ।
ਫਿਰ ਕਾਹਦੇ ਵਾਸਤੇ? ਅਸੀਂ ਇਹ ਮੰਗ ਪੱਤਰ ਦੇਣਾ।
ਯਾਰ, ਇਦਾਂ ਨਾ ਕਰਿਓ ਤੁਸੀਂ ਆ ਸਾਨੂੰ ਭੜਕਾਈ ਜਾਂਦੇ ਲੋਕਾਂ ਨੂੰ।
ਮੈਂ ਕਿਹਾ ਹੋ ਗਿਆ। ਨਾ ਨਾ ਨਾ, ਕੋਈ ਭੜਕਣੇ ਵਾਲੀ ਗੱਲ ਨਹੀਂ। ਜੇ ਆਰਾਮ ਦੇ ਨਾਲ ਮੰਗ ਪੱਤਰ ਉਹਨਾਂ ਨੇ ਦੇਣਾ, ਜੇ ਆਰਾਮ ਦੇ ਨਾਲ।
ਯਾਰ, ਮੈਂ ਲੈ ਕੇ ਚੱਲਿਆ ਹਾਂ ਨਾ, ਬਸ ਫਿਰ ਆਪਾਂ ਕਦੇ ਲਈ ਮੋਹਰੇ ਲੱਗੀ ਲੈ ਕੇ ਚੱਲੇ ਹਾਂ।
ਲੈ ਲਈਏ ਫਿਰ, ਕਰ ਲਈਏ। ਹਾਂ, ਕਰ ਲਈਏ।
ਕੋਈ ਗੱਲ ਨਹੀਂ, ਮੇਰੀ ਗੱਲ ਹੋ ਗਈ ਹੈ।
ਮੈਂ ਤਾਂ ਇਹੀ ਕਹਿੰਦਾ ਨਾ ਜੀ,
ਆਪਾਂ ਐਵੇਂ ਬਿਨਾਂ ਵਜ੍ਹਾ ਵਿੱਚ ਵੜਦੇ, ਆਪਣੀ ਟੈਕਸੀ ਹੈਗੀ ਕੋਈ?
ਬੰਦ ਕਰੋ, ਬੰਦ ਕਰੋ। ਮੋਦੀ ਸਰਕਾਰ, ਮੋਦੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ।
ਮੇਰਾ ਨਾਮ ਹੈ ਜੀ ਰਾਜਵੀਰ ਸਿੰਘ ਰਾਜਾ, ਮੁੱਖ ਸੇਵਾਦਾਰ ਬ੍ਰਦਰਜ਼ ਗਰੁੱਪ ਹੁਸ਼ਿਆਰਪੁਰ।
ਅੱਜ ਪ੍ਰੋਟੈਸਟ ਕਰ ਰਹੇ ਹੋ ਸਾਰੇ ਡਰਾਈਵਰ, ਕੀ ਮੁੱਖ ਮੰਗ ਨੇ?
ਇਹ ਜਿਹੜੇ ਸਾਰੇ ਡਰਾਈਵਰ ਆ ਜੀ, ਤਕਰੀਬਨ ਜ਼ਿਆਦਾ ਤੌਰ ਤੇ ਸਾਡੇ ਦੁਆਬੇ ਏਰੀਏ ਦੇ ਟਰੱਕਾਂ ਵਾਲੇ, ਟੈਕਸੀਆਂ ਵਾਲੇ, ਬੱਸਾਂ ਵਾਲੇ, ਆਟੋ ਰਿਕਸ਼ਾ, ਜਿਹੜਾ ਬਾਡੀ ਵਾਲਾ ਰਿਕਸ਼ਾ, ਉਹ ਡਰਾਈਵਰ ਸਾਰੇ ਇਕੱਠੇ ਹੋਏ ਆ। ਇਹ ਪ੍ਰੋਟੈਸਟ ਦਾ ਕਾਰਨ ਇਹ ਆ ਵੀ ਪਿਛਲੇ ਕੁਝ ਦਿਨਾਂ ਦੇ ਵਿੱਚ ਜਿਹੜਾ ਕਾਨੂੰਨ ਲਿਆਂਦਾ ਗਿਆ ਕੇਂਦਰ ਸਰਕਾਰ ਵੱਲੋਂ, ਉਹ ਜਮਾਂ ਹੀ ਕਹਿ ਲਓ ਵੀ ਡਰਾਈਵਰੀ ਨੂੰ ਖਤਮ ਕਰਨ ਵਾਲਾ ਕਾਨੂੰਨ ਆ। ਉਹਦੇ ਲਈ ਅਸੀਂ ਸਰਕਾਰ ਮੂਹਰੇ ਆਪਣੀ ਗੁਹਾਰ ਲਾ ਰਹੇ ਹਾਂ ਵੀ ਉਸ ਕਾਨੂੰਨ ਨੂੰ ਜਿਹੜਾ ਰੱਦ ਕੀਤਾ ਜਾਵੇ। ਪਹਿਲਾ ਕਾਨੂੰਨ ਉਹਨਾਂ ਲੋਕਾਂ ਤੇ ਲਾਇਆ ਜਾਵੇ ਜਿਹੜੇ ਐਕਸੀਡੈਂਟ ਤੋਂ ਬਾਅਦ ਡਰਾਈਵਰ ਨਾਲ ਕੁੱਟਮਾਰ ਕਰਦੇ, ਜਿਵੇਂ ਕਿ ਪਿਛਲੇ ਕੁਝ ਸਮੇਂ ਦੇ ਵਿੱਚ ਤੁਸੀਂ ਦੇਖਿਆ ਵੀ ਹੋਊ ਕਿ ਕੁੱਟਮਾਰ ਤੋਂ ਬਾਅਦ ਡਰਾਈਵਰ ਦੀ ਡੈਥ ਤੱਕ ਵੀ ਹੋ ਜਾਂਦੀ, ਲੱਤ ਬਾਂਹ ਟੁੱਟਣੀ ਤਾਂ ਆਮ ਗੱਲ ਆ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਇਹੀ ਹੈ ਜੀ, ਦੇਖੋ ਅਸੀਂ ਚਾਹੁੰਦੇ ਆ ਇਹ ਜਿਹੜਾ ਸਾਡਾ ਦੇਸ਼ ਆ ਇਹ ਵਧੀਆ ਤਰੀਕੇ ਦੇ ਨਾਲ ਚੱਲੇ, ਹਨਾ, ਆਪਾਂ ਇੱਥੇ ਕੰਮ ਕਰੀਏ। ਜੇਕਰ ਸਰਕਾਰ ਇਹ ਕਾਨੂੰਨ ਨੂੰ ਰੱਦ ਕਰ ਦੇਵੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਨਵੀਂ ਪੀੜ੍ਹੀ ਆ ਉਹ ਵੀ ਡਰਾਈਵਰੀ 'ਚ ਆਵੇਗੀ, ਡਰਾਈਵਰੀ ਕਰੇਗੀ। ਡਰਾਈਵਰਾਂ ਦੀ ਜਿਹੜੀ ਲਾਈਫ ਆ ਉਹਨੂੰ ਸਿਕਿਉਰ ਕੀਤਾ ਜਾਵੇ, ਸੇਫਟੀ ਹੋਵੇ, ਤਾਂ ਜਿਹੜਾ ਸਾਨੂੰ ਇੱਥੇ ਰੁਜ਼ਗਾਰ ਮਿਲੇ। ਜੇਕਰ ਇਹ ਕਾਨੂੰਨ ਕਹਿੰਦੇ ਵੀ ਅਸੀਂ ਰੱਦ ਨਹੀਂ ਕਰਨਾ ਤਾਂ ਜਿਹੜੇ ਡਰਾਈਵਰ ਇੰਨੇ ਪਿੱਛੇ ਖੜੇ ਆ, ਮੇਰੇ ਹਿਸਾਬ ਨਾਲ 99% ਇਹ ਵੀ ਗੱਡੀਆਂ ਛੱਡਣ ਲਈ ਤਿਆਰ ਬੈਠੇ ਆ।
ਤੁਹਾਡੇ ਵੱਲੋਂ ਪਹਿਲਾਂ ਵੀ ਧਰਨਾ ਲਾਇਆ ਗਿਆ ਸੀ, ਉਸ ਤੋਂ ਬਾਅਦ ਸਮਝੌਤਾ ਹੋ ਗਿਆ ਸੀ, ਤਾਂ ਉਹ ਧਰਨਾ ਉਹ ਵਾਪਸ
ਉਹਦੇ ਵਿੱਚ ਇੰਜ ਸੀਗਾ ਜੀ, ਦੇਖੋ ਸਰਕਾਰ ਨੇ ਇਹ ਦਿੱਤਾ ਸੀਗਾ ਆਪਣਾ ਨਤੀਜਾ ਵੀ ਆਪਾਂ ਜਦੋਂ ਵੀ ਗਾਂਹ ਆਉਣ ਵਾਲੇ ਸਮੇਂ 'ਚ ਕਾਨੂੰਨ ਲਾਗੂ ਕਰਨਾ ਹੈਗਾ ਆ, ਉਹ AIMTC ਜਿਹੜੀ All India Motor Transport Congress ਹੈਗੀ ਆ, ਸੰਸਥਾ ਇੱਕ ਬਣੀ ਹੋਈ, ਉਹਦੇ ਨਾਲ ਗੱਲ ਕਰਕੇ ਕਰਾਂਗੇ। ਪਰ ਪਿਛਲੇ ਦਿਨੀਂ ਤੁਸੀਂ ਦੇਖਿਆ ਹੋਊਗਾ ਵੀ ਪੰਜਾਬ ਦੇ ਵਿੱਚ ਹਰੇਕ ਸੰਸਥਾਵਾਂ ਨੇ ਉਸ ਜਿਹੜੀ ਆ ਸੰਸਥਾ ਦਾ ਬਾਈਕਾਟ ਕਰ ਦਿੱਤਾ ਹੈਗਾ ਆ, ਕਿਉਂਕਿ ਉਹਨਾਂ ਨੇ ਬਿਨਾਂ ਕਿਸੇ ਦੇ ਨਾਲ ਗੱਲਬਾਤ ਕੀਤੇ, ਸਲਾਹ ਕੀਤੇ ਜਿਹੜਾ ਫੈਸਲਾ ਲੈ ਲਿਆ। ਜਦ ਕਿ ਉਸ ਸਮੇਂ ਹਾਲਾਤ ਇਦਾਂ ਦੇ ਸੀਗੇ ਵੀ ਉਹ ਸਾਡੀ ਇਹ ਮੰਗ ਨੂੰ ਬਿਲਕੁਲ ਨਿਰਪੱਖ ਹੋ ਕੇ ਮਨਾ ਸਕਦੇ ਸੀਗੇ ਤੇ ਉਲਟਾ ਡਰਾਈਵਰਾਂ ਦੇ ਲਈ ਵੀ ਵਧੀਆ ਕਾਨੂੰਨ ਲਿਆ ਸਕਦੇ ਸੀ ਵੀ ਡਰਾਈਵਰ ਨਾਲ ਐਕਸੀਡੈਂਟ ਤੋਂ ਬਾਅਦ ਕੁੱਟਮਾਰ ਨਾ ਹੋਵੇ।
ਜੇਕਰ ਨਹੀਂ ਹਜੇ ਵੀ ਕੋਈ ਤੁਹਾਡੀਆਂ ਮੰਗਾਂ ਮੰਨੀਆਂ ਨਹੀਂ ਹੱਲ ਹੁੰਦਾ ਤਾਂ ਅਗਲਾ ਕੀ?
ਆਉਣ ਵਾਲਾ ਸੋਲੂਸ਼ਨ ਬਹੁਤ ਵਧੀਆ ਜੀ। ਜਿਵੇਂ ਕਿ ਅੱਜ ਡਰਾਈਵਰਾਂ 'ਚ ਤੁਸੀਂ ਰੋਸ ਦੇਖ ਰਹੇ ਹੋ, ਇਹਨਾਂ ਦੇ ਵਿੱਚੋਂ ਜਿਹੜੇ 50% ਡਰਾਈਵਰ ਆ, ਉਹਨਾਂ ਨੇ ਗੱਡੀਆਂ ਆਪਣੀਆਂ ਖੜੀਆਂ ਕਰ ਦਿੱਤੀਆਂ। ਹਾਲੇ ਤਾਂ ਕਾਨੂੰਨ ਇਹਨਾਂ ਨੇ ਲਿਆਂਦਾ ਹੀ ਆ, ਜੇਕਰ ਕਾਨੂੰਨ ਲਾਗੂ ਕਰ ਦਿੰਦੇ ਸਾਨੂੰ ਕੁਝ ਕਰਨ ਦੀ ਲੋੜ ਨਹੀਂ, ਰੋਡ ਦੇ ਉੱਤੇ ਗੱਡੀ ਚਲਾਉਣ ਨੂੰ ਡਰਾਈਵਰ ਨਹੀਂ ਮਿਲੇਗਾ। ਨਾਸਿਕ ਤੋਂ ਜੇ ਪੰਜਾਬ ਸਬਜ਼ੀ ਢੋਣੀ ਆ, ਪਿਆਜ਼ ਢੋਣੇ, ਤਾਂ ਉਹ ਟਰੱਕ ਡਰਾਈਵਰ ਨੇ ਚਲਾ ਕੇ ਲਿਆਉਣਾ ਆ। ਜੇਕਰ ਕਿਸੇ ਨੂੰ ਆਪਾਂ ਹਸਪੀਟਲ ਖੜਨਾ ਆ ਤਾਂ ਉਹ ਜਿਹੜੀ ਆ ਐਂਬੂਲੈਂਸ ਆ, ਉਹ ਡਰਾਈਵਰ ਨੇ ਚਲਾ ਕੇ ਖੜਨੀ, ਕਿਸੇ ਸਵਾਰੀ ਨੇ ਜਾਣਾ ਉਹ ਡਰਾਈਵਰ ਨੇ ਚਲਾਉਣੀ ਆ। ਤੇ ਇਹਨਾਂ ਦੇ ਵਿੱਚ ਜਿੰਨੇ ਵੀ ਡਰਾਈਵਰ ਤੁਹਾਨੂੰ ਮਿਲੂਗੇ, ਕਿਸੇ ਨੂੰ ਵੀ ਪੁੱਛ ਲਓ, ਜੇਕਰ ਸਰਕਾਰ ਕਾਨੂੰਨ ਲਾਗੂ ਕਰਦੀ ਆ ਤੇ ਸਾਡਾ ਰਿਜ਼ਲਟ ਅਸੀਂ ਆਪ ਹੀ ਲੈ ਲੈਣਾ, ਗੱਡੀਆਂ ਖੜੀਆਂ ਹੋ ਜਾਣੀਆਂ, ਸਰਕਾਰ ਨੂੰ ਫਿਰ ਆਪੇ ਹੀ ਇਹ ਕਾਨੂੰਨ ਰੱਦ ਕਰਨਾ ਪਵੇਗਾ।
ਅੱਜ ਅਸੀਂ ਡਰਾਈਵਰਾਂ ਦੇ ਹੱਕ ਲਈ ਆਏ ਹਾਂ, ਆਪਣੇ ਹੱਕਾਂ ਲਈ ਆਏ ਹੋਏ ਹਾਂ ਇੱਥੇ। ਜਿਹਨੂੰ ਹਿੱਟ ਐਂਡ ਰਨ ਦਾ ਜਿਹੜਾ ਮੋਦੀ ਸਾਹਿਬ ਨੇ ਕਾਨੂੰਨ ਲਾਇਆ, ਬਹੁਤ ਜ਼ਿਆਦਾ ਗਲਤ ਧੱਕਾ ਕੀਤਾ ਸਾਡੇ ਡਰਾਈਵਰਾਂ ਤੇ, ਜਿਹਦੇ ਕਰਕੇ ਅਸੀਂ ਇੱਥੇ ਸਾਰੇ ਇਕੱਠੇ ਹੋਏ ਹਾਂ। ਕਿਉਂਕਿ ਉਹਦੇ ਕਰਕੇ ਅਸੀਂ ਇੱਥੇ ਇਕੱਠੇ ਹੋਏ ਹਾਂ ਜੀ। ਅੱਜ ਮੈਮੋਰੈਂਡਮ ਵੀ ਦੇਵਾਂਗੇ ਆਪਾਂ ਡੀਸੀ ਸਾਹਿਬ ਨੂੰ ਤੇ ਬਹੁਤ ਜ਼ਿਆਦਾ ਗਲਤ ਕਾਨੂੰਨ ਆ ਇਹ, ਉਹਦੇ ਕਰਕੇ ਡਰਾਈਵਰ ਏਕਤਾ ਜਿੰਦਾਬਾਦ। ਅਸੀਂ ਸਾਰੇ ਇਸ ਕਰਕੇ ਇਕੱਠੇ ਹੋਏ ਹਾਂ ਇਸ ਮੰਚ ਤੇ।
ਜਿਹੜਾ ਅੱਜ ਦਾ ਤੁਹਾਡਾ ਇਕੱਠ ਹੈ, ਸਿਰਫ ਇੱਕ ਦਿਨ ਹੀ ਹੈ ਕਿ ਲਗਾਤਾਰ?
ਨਹੀਂ, ਜੇ ਤਾਂ ਸਾਡੀਆਂ ਗੱਲਾਂ ਮੰਨੀਆਂ ਜਾਊਗੀਆਂ, ਵਾਪਸ ਕੀਤੇ ਜਾਊਗੇ ਕਾਨੂੰਨ ਤਾਂ ਠੀਕ ਆ, ਨਹੀਂ ਤਾਂ ਇਹਨੂੰ ਕੰਟੀਨਿਊ ਇੱਦਾਂ ਹੀ ਚਲਾਇਆ ਜਾਊਗਾ।
ਇਹ ਸਾਡੇ ਡਰਾਈਵਰਾਂ ਦੇ ਕਾਲੇ ਕਾਨੂੰਨ ਲੱਗੇ ਆ ਜੀ। ਸਾਡੇ ਲੋਕਾਂ ਨੂੰ ਬਹੁਤਾਂ ਨੂੰ ਪਤਾ ਹੀ ਨਹੀਂ ਹੈਗਾ, ਇਹ ਜਿਹੜੇ ਕਾਲੇ ਕਾਨੂੰਨ ਆ ਇਕੱਲੇ ਡਰਾਈਵਰਾਂ ਤੇ ਨਹੀਂ ਹੈਗੇ, ਇਹ ਜਿਹੜਾ ਦੇ ਹੱਥ ਸਟੀਅਰਿੰਗ ਹੈਗਾ ਵਾ ਉਹਨਾਂ ਉੱਤੇ ਕਾਨੂੰਨ ਲਾਗੂ ਕੀਤਾ ਜਾਂਦਾ ਵਾ ਜੀ। ਚਾਹੇ ਸਾਡੀ ਧੀ ਆ, ਚਾਹੇ ਸਾਡੀ ਭੈਣ ਆ, ਐਕਟਿਵਾ ਚਲਾਉਂਦੀ ਆ, ਉੱਤੇ ਵੀ ਇਹ ਕਾਲੇ ਕਾਨੂੰਨ ਲਾਗੂ ਕੀਤੇ ਜਾਂਦੇ ਆ ਜੀ। ਅੱਜ ਅਸੀਂ ਇੱਥੇ ਡੀਸੀ ਮੈਡਮ ਨੂੰ ਆਪਣਾ ਮੰਗ ਪੱਤਰ ਦੇਣ ਆਏ ਆ ਕਿ ਕਾਲੇ ਕਾਨੂੰਨ ਰੱਦ ਕੀਤੇ ਜਾਣ ਜੀ। ਇਹ ਡਰਾਈਵਰਾਂ ਦੇ ਉੱਤੇ ਅਤਿਆਚਾਰੀ ਬੰਦ ਕਰਨੀ ਚਾਹੀਦੀ ਹੈ ਜੀ।
ਕਿੰਨੀਆਂ ਯੂਨੀਅਨਾਂ ਅੱਜ ਇਕੱਠੀਆਂ ਹੋਈਆਂ?
ਆਲ ਸਾਰੇ ਹੁਸ਼ਿਆਰਪੁਰ ਦੀਆਂ ਜੀ, ਜਿੰਨੀਆਂ ਸਾਡੇ ਵੈਲਫੇਅਰ ਸੁਸਾਇਟੀਆਂ, ਜਿੰਨੇ ਸਾਡੇ ਟੈਕਸੀ ਸਟੈਂਡ ਆ, ਸਾਰਿਆਂ ਦੇ ਪ੍ਰਧਾਨ ਸਾਡੇ ਵਿੱਚ ਆਏ ਆ ਜੀ।
ਜੇਕਰ ਕਾਨੂੰਨ ਲਾਗੂ ਹੋ ਗਿਆ, ਨਹੀਂ ਮੰਨੇ ਸਰਕਾਰ, ਫਿਰ ਕੀ ਕਰੋਗੇ?
ਭਾਜੀ, ਸਿਲੰਡਰ ਸਾਡੇ ਡਰਾਈਵਰ ਲੋਕਾਂ ਦੇ ਘਰਾਂ 'ਚ ਪਹੁੰਚਾਉਂਦੇ ਆ। ਜਿਹੜੀ ਆਕਸੀਜਨ ਆ, ਜਦੋਂ ਕੋਈ ਮਰੀਜ਼ ਬਿਮਾਰ ਹੁੰਦਾ, ਜਿਹੜੀ ਉਹਨੂੰ ਆਕਸੀਜਨ ਲੱਗਦੀ ਆ, ਉਹ ਵੀ ਇੱਕ ਡਰਾਈਵਰ ਪਹੁੰਚਾਉਂਦਾ ਵਾ। ਕਣਕਾਂ ਖੇਤਾਂ ਦੇ ਵਿੱਚੋਂ ਕਣਕਾਂ ਚੱਕ ਕੇ ਵੀ ਡਰਾਈਵਰ ਪਹੁੰਚਾਉਂਦਾ ਵਾ। ਤੇ ਅਸੀਂ ਵੀ ਆਪਣੇ ਆਲ ਡਰਾਈਵਰ ਭਾਈਚਾਰੇ ਨੂੰ ਸੱਦਾ ਦੇਵਾਂਗੇ। ਇਹ ਐਂਬੂਲੈਂਸਾਂ ਵੀ ਚੱਲਦੀਆਂ, ਇਹ ਵੀ ਡਰਾਈਵਰ ਚਲਾਉਂਦਾ ਵਾ। ਤੇ ਸਾਡਾ ਭਾਈਚਾਰਾ ਬਹੁਤ ਵੱਡਾ ਵਾ ਤੇ ਸਰਕਾਰ ਨੂੰ ਸੋਚਣਾ ਚਾਹੀਦਾ, ਸਮਝਣਾ ਚਾਹੀਦਾ ਵਾ। ਤੇ ਜੇ ਡਰਾਈਵਰਾਂ ਦਾ ਭਾਈਚਾਰਾ ਏਕਾ ਇਕੱਠਾ ਹੋ ਗਿਆ, ਸਰਕਾਰ ਨੂੰ ਸਾਂਭਣਾ ਔਖਾ ਹੋ ਜਾਊਗਾ ਜੀ।